ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ welcome ਆ Jagdeep dairy farm ਤੇ। Jagdeep dairy farm ਵੇਖਣ ਵਾਲਿਆਂ ਦਾ ਸਵਾਗਤ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਫੇਰ ਟੌਪ ਕਲਾਸ ਦੋ ਹੀਰੇ, ਦੋ ਨਗੀਨੇ ਲੈ ਕੇ ਪਹੁੰਚ ਚੁੱਕੇ ਹਾਂ, ਟੌਪ ਕਲਾਸ ਚੈਂਪੀਅਨ ਝੋਟੀਆਂ। ਆਜੋ ਕਰਦੇ ਹਾਂ ਜਗਦੀਪ ਵੀਰ ਹੁਣਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। Jagdeep dairy farm ਦੇ ਵੇਖਣ ਵਾਲਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਨੇ ਮਾਣ ਤੇ ਪਿਆਰੇ ਪਿਆਰੇ ਬਖਸ਼ਿਆ ਆਪਾਂ ਨੂੰ ਵੀਰੇ। ਆਪਣੇ ਕੋਲ ਅੱਜ ਵੀਰੇ ਇੱਕ ਮਤਲਬ ਟੌਪ ਕਲਾਸ ਆਈਟਮ ਤੇ ਝੋਟੀ ਵੀਰੇ, ਜਿਹੜੀ ਛੇ ਮਹੀਨੇ ਦੀ ਗੱਭਣ ਵੀਰੇ, ਤੇ ਜਿਹਦੇ ਕੋਲ ਅੱਜ ਵੀ ਸਾਢੇ ਤੇਰਾਂ ਕਿਲੋ ਦੁੱਧ ਤਿਆਰ ਹੈ ਵੀਰੇ ਦੀਆਂ।
ਕੰਡੇ ਵਾਲਾ।
ਮੈਂ ਨਾ ਵੀਰੇ ਕੰਡੇ ਵਾਲਾ ਲਾ ਠੰਡਾ ਕਰਕੇ ਲਾ ਲਾ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ, ਤਿਆਰੀ 'ਚ ਦੁੱਧ ਤਿਆਰ ਹੈ ਆਈਟਮ ਦੇ ਵੀਰੇ, ਜਿਹੜੀ ਗੱਲ ਕਰਨ ਵਾਲੀ ਵੀਰੇ ਦੀ।
ਆਪਣੇ ਫਾਰਮ ਤੋਂ ਹੀ ਤਾਜੀ ਸੂਈ ਗਈ ਸੀ ਇਹ।
ਵੀਰੇ ਝੋਟੀ ਆਪਾਂ ਉਹ ਹੀ ਲੈਂਦੇ ਆ ਜਿਹੜੀ ਸਾਡੇ ਫਾਰਮ ਤੋਂ ਮਤਲਬ ਵੇਖ ਕੇ ਗਈ ਹੋਵੇ, ਦੂਜੀ ਆਮ ਮੈਂ ਨਹੀਂ ਵੀਰੇ ਆਪਾਂ ਲੈਂਦੇ, ਜਿਹੜੀ ਗੱਲ ਕਰਨ ਵਾਲੀ ਵੀਰੇ। ਸਭ ਤੋਂ ਖਾਸ ਦੀ ਇਹ ਵੀਰੇ ਦੀਆਂ ਮਤਲਬ ਸਤੇਜਗੜ੍ਹ ਪਿੰਡ ਹੈ ਵੀਰੇ, ਉਹਨਾਂ ਨੇ ਸਾਡੇ ਕੋਲ ਮੈਂ ਖੜੀ ਸਾਢੇ ਚਾਰ ਲੱਖ ਦੀ ਵੀਰੇ ਦੀਆਂ। ਤੇ ਚਲੋ ਅੰਦਰ ਟੀਨਾ ਥੱਲੇ ਰਹਿ ਰਹਿ ਕੇ ਨਾ ਥੋੜਾ ਪਿੰਡਾ ਮੈਂ ਦਾ ਤੋਂ ਲਾਲ ਹੋ ਜਾਂਦਾ ਵੀਰੇ ਜਦੋਂ ਮੈਂ ਅੰਦਰ ਰਹਿੰਦੀ ਆ, ਤੇ ਜ਼ਿਆਦੇ ਮਾਲ ਦੇ ਵਿੱਚ ਵੀਰੇ ਥੋੜੀ ਮੈਂ ਟੁੱਟ ਜਾਂਦੀ ਆ। ਤੇ ਛੇ ਮਹੀਨੇ ਦੀ ਗੱਭਣ ਆ ਤੇ ਤੇਰਾਂ ਕਿਲੋ ਸਾਢੇ ਤੇਰਾਂ ਕਿਲੋ ਮੈਂ ਕੋ ਦੁੱਧ ਤਿਆਰ ਵੀਰੇ। ਜਮਾਂ ਇੱਕ ਇੱਕ ਗੱਲ ਹੋ ਰਿਹਾ, ਜਮਾਂ ਦੋਵੇਂ ਟਾਈਮ ਮਤਲਬ ਥਾਪੀ ਦੇ ਉੱਤੇ ਮਿਲਦੀ ਵੀਰੇ ਮੈਂ ਜਿਹੜੀ ਜਿਹੜੀ ਗੱਲ ਕਰਨ ਵਾਲੀ ਵੀਰੇ ਦੀ।
ਅੱਗੇ ਨਵਾਬ ਦਾ ਟੀਕਾ ਭਰਿਆ ਵੀਰ ਜੀ।
ਨਵਾਬ ਦਾ ਗੜੀ ਅੱਗੇ ਅੱਗੇ ਟੀਕਾ ਭਰਿਆ ਵੀਰੇ, ਜਿਹੜੀ ਗੱਲ ਕਰਨ ਵਾਲੀ ਇਹਦੇ ਦੀਆਂ।
ਮੈਂ ਕਿਹਾ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰੀ ਟੌਪ ਕਲਾਸ।
ਤੇ ਮੈਂ ਮੈਂ ਤਾਂ ਜਿੱਦਣ ਵੀਰੇ ਪਰਮਾਤਮਾ ਨੇ ਫਿਰ ਇਹ ਜੇ ਕਿਤੇ ਤਾਜੀ ਦੀ ਵੀਡੀਓ ਵੇਖ ਦਿਖਾ ਦਾਂਗੇ, ਜਿੱਦਾਂ ਸਾਡੇ ਕੋਲ ਨਿਕਲ ਕੇ ਗਏ ਵੀਰੇ ਦੁਨੀਆ ਕੋਲੋਂ ਕੋਲੋਂ ਵੇਂਦੀ, ਜਿਹੜੀ ਗੱਲ ਕਰਨ ਵਾਲੀ ਵੀਰੇ।
ਮੈਂ ਕਿਹਾ ਵੱਡੇ ਕੱਦ ਕਾਠ ਦੀ ਵੀਰ ਜੀ, ਇੱਕ ਵਾਰੀ ਤੋੜ ਕੇ ਵਿਖਾ ਦਿਓ।
ਹਾਂ ਤੋੜ ਕੇ ਦਿਖਾਈ। ਬਾਕੀ ਪਰਮਾਤਮਾ ਵੀਰੇ ਮਤਲਬ ਇਹ ਆਪਣਾ ਸ਼ੌਂਕ ਹੁੰਦਾ ਵੀ ਜਿਹੜੀ ਚੰਗੀ ਚੀਜ਼ ਆ ਮਤਲਬ ਟੌਪ ਕਲਾਸ ਲਈਦੀ ਵੀਰੇ, ਉਹ ਹੀ ਆਪਣੇ ਫਾਰਮ ਤੇ ਵਾਪਸ ਹੁੰਦੀ, ਜਿਹੜੀ ਗੱਲ ਕਰਨ ਵਾਲੀ ਵੀਰੇ।
ਵੱਡੇ ਕੱਦ ਕਾਠ ਦੀ, ਵੱਡੀ ਬਾਡੀ ਦੀ ਟੌਪ ਕਲਾਸ, ਸਿੰਘ ਵੀ ਚੈਂਪੀਅਨ ਲੱਗਾ।
ਹਾਂਜੀ ਲੈ ਆਓ ਵੀਰ ਜੀ।
ਆਉਣ ਦੋ।
ਹਾਂ ਬਾਕੀ ਵੀਰੇ ਅੱਜ ਹੀ ਸਾਡੇ ਕੋਲ ਆਈ ਹੈ, ਥੋੜਾ ਅੰਦਰ ਰਹਿ ਰਹਿ ਕੇ ਨਾ ਥੋੜਾ ਮੈਂ ਤਾਂ ਪਿੰਡਾਂ ਅੰਦਰ ਲਾਲ ਹੋ ਜਾਂਦਾ ਵੀਰੇ, ਤੇ ਜਿਹੜੀ ਗੱਲ ਕਰਨ ਵਾਲੀ ਆ। ਬਾਕੀ ਮੈਂ ਤਾਂ ਕੋਈ ਮੁੱਲ ਨਹੀਂ ਹੈਗਾ ਵੀਰੇ, ਜਿਹੜੀ ਗੱਲ ਕਰਨ ਵਾਲੀ ਦੀ।
ਮੈਂ ਕਿਹਾ ਥਣ ਵੀ ਬਹੁਤ ਚੰਗਾ ਲੱਗਾ।
ਮੈਂ ਨਾ ਸਭ ਤੋਂ ਹੀ ਮਤਲਬ ਜਾਤ ਦੀ ਕੁਆਲਿਟੀ ਦੀ ਜੇ ਗੱਲ ਕਰੀਏ ਵੀਰੇ, ਤੇ ਇਹੋ ਜਿਹੀ ਮੈਂ ਵੀਰੇ ਇਹਦੇ ਚੀਜ਼ਾਂ ਦਾ ਕੋਈ ਮੁੱਲ ਨਹੀਂ ਹੈਗੀ ਵੀਰੇ। ਮਤਲਬ ਕੱਦ ਕਾਠ ਵੱਡੀ ਫੁੱਲ ਸਾਈਜ਼ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਏਡੀ ਏਡੀਆਂ ਮਹੀਆਂ ਤੁਹਾਨੂੰ ਬੜਾ ਟਾਈਮ ਲੱਗ ਜਾਂਦਾ ਲੱਭਣ ਲੱਗਿਆਂ, ਏਡੇ ਏਡੇ ਹੀਰੇ ਹੀ ਆ।
ਮੇਰੇ ਪਰਮਾਤਮਾ ਤੋਂ ਕੋਈ ਮਤਲਬ ਠੰਡੀ ਦਾ ਕੋਈ ਸੀਲ ਦਾ ਕੋਈ ਮੁੱਲ ਨਹੀਂ ਵੀਰੇ। ਮੈਂ ਤਾਂ ਹੈਗਾ ਜਿਹੜੀ ਜਮਾਂ ਦੋਵੇਂ ਟਾਈਮ ਧਾਰ ਦੇ ਉੱਤੇ ਮੈਂ ਮੈਂ ਮਿਲੇਗੀ, ਜਿਹੜੀ ਇਹ ਗੱਲ ਗੱਲ ਕਰਨਾ ਵੀਰੇ।
ਤੇਰਾਂ ਕਿਲੋ ਦੁੱਧ ਦੱਸਿਆ ਵੀਰ ਨਾ ਵੀਰ ਜੀ।
ਤੇਰਾਂ ਕਿਲੋ ਦੁੱਧ ਹੈ ਵੀਰੇ, ਛੇ ਮਹੀਨੇ ਦੀ ਗੜੀ ਗੱਭਣ ਹੈ ਵੀਰੇ। ਤਾਜੀ ਮੈਂਨੇ ਵੀਰੇ ਇਹ ਤੋਂ ਸਾਢੇ ਬਾਈ ਤੇਈ ਤੇਈ ਕਿਲੋ ਦੁੱਧ ਬਣਾ ਖੜਿਆ ਵੀਰੇ ਤੇ ਕੰਡੇ ਨਾਲ ਮਿਣ ਕੇ ਦਿੱਤਾ ਵੀਰੇ ਜੀ।
ਬਾਕੀ ਤਿਆਰ ਹੋਈ ਫੇਰ ਆਪਾਂ ਵਾਪਸ ਵੀ ਲੈ ਸਕਦੇ ਹਾਂ।
ਵੀਰੇ ਵੇਖੋ ਜੇ ਅਗਲੇ ਦੀ ਮਰਜ਼ੀ ਹੋਵੇ, ਜੇ ਦੇਣੀ ਹੋਵੇ ਆਪਾਂ ਮਤਲਬ ਚੰਗੀ ਜਿਹੜੀ ਚੀਜ਼ ਆ ਆਪਾਂ ਤਿਆਰ ਹੋਈ ਮਤਲਬ ਤੋਕੜ ਜਿਹੜੀ ਕੋਈ ਕਰਦਾ ਆਪਾਂ ਵਾਪਸ ਵੀ ਲੈ ਲੈਂਦੇ ਵੀਰੇ, ਜਿਹੜੀ ਗੱਲ ਕਰਨ ਵਾਲੀ।
ਥਣ ਵੀ ਵੇਖੋ ਕਿੱਡਾ ਸੋਹਣਾ, ਗਿੱਠ ਗਿੱਠ ਦਾ ਥਣ ਆਉਣ ਨੂੰ, ਗਿੱਠ ਗਿੱਠ ਤੇ ਆਉਣ ਨੂੰ ਲੱਗਾ।
ਹਾਂਜੀ ਹਾਂਜੀ ਵੀਰੇ ਦੀ
ਬਾਕੀ ਚੈਂਪੀਅਨ ਮੈਂ ਅੱਗੇ ਕਰਦੇ ਕੀਮਤ ਦੀ ਗੱਲ।
ਕੀਮਤ ਵੀਰੇ ਵੇਖ ਜੇ ਐਡੀ ਮੈਂ ਦੀ ਗੱਲ ਕਰੀਏ, ਜੇ ਕਿਤੇ ਚਾਰ ਪੰਜ ਛੇ ਲੱਖ ਦੀ ਖੜਦਾ ਤੇ ਚਲੋ ਉਹ ਕਿਹਦੀ ਮਜਬੂਰੀ ਹੁੰਦੀ ਵੀਰ ਦੇਣੀ, ਉਹ ਕਿਹਦਾ ਦੇਣ ਨੂੰ ਜੀ ਨਹੀਂ ਕਰਦਾ। ਆਪਾਂ ਮੁੱਲ ਨਹੀਂ ਕਰਨਾ, ਆਪਾਂ ਜੈਸ ਨੂੰ ਹੀ ਵੀਰ ਭਰਾ ਨੂੰ ਉਹ ਫੋਨ ਲਾਵੇ, ਡੇਢ ਲੱਖ ਦੀ ਆਪਾਂ ਦੇ ਦਾਂਗੇ ਵੀਰੇ ਦੀ, ਡੇਢ ਲੱਖ ਦੀ ਦੇ ਦਾਂਗੇ
ਡੇਢ ਲੱਖ ਦੀ ਜੈਸ ਨੋ। ਬਾਕੀ ਜੇ ਕੋਈ ਜ਼ਿਆਦਾ ਦੂਰੋਂ ਵੀਰ ਭਰਾ ਆਊਗਾ ਤਾਂ ਹਜ਼ਾਰ ਖੰਡ ਦਾ ਮਾਨਤਾਨ ਕਰ ਦਾਂਗੇ।
ਵੀਰੇ। ਜੇ ਆਪਾਂ ਮਾਨਤਾਨ ਕਰਕੇ ਉਹ ਗੱਲ ਦੱਸੀ ਵੀਰੇ, ਜਿਹੜੀ ਗੱਲ ਕਰਨ ਵਾਲੀ ਆ, ਆਪਾਂ ਕੋਈ ਹਜ਼ਾਰ ਖੰਡ ਦਾ ਕੋਈ ਮਾਨਤਾਨ ਹੋ ਜਾਊਗਾ। ਬਾਕੀ ਜੇ ਵੀਰ ਭਰਾ ਨੇ ਵੀ ਲੈਣੀ, ਸਾਡੇ ਨਾਲ ਸੌਦਾ ਕਰ ਲਿਆ ਅਗਲੇ ਸੂਬੇ ਤੇ ਸਾਨੂੰ ਵਾਪਸ ਕਰਨੀ ਹੈ ਵੀਰੇ। ਕੋਈ ਰਹਿ ਗਏ ਚਾਰ ਮਹੀਨੇ ਤਾਂ ਜਿਹੜੀ ਗੱਲ ਕਰਨ ਵਾਲੀ ਆ, ਆਪਾਂ ਤਿੰਨ ਲੱਖ ਦੀ ਮੈਂ ਫੇਰ ਬਣਾ ਲਾਂਗੇ।
ਠੀਕ ਜੇ ਵੀਰ ਜੀ। ਮੈਂ ਕਿਹਾ ਗਿਫਟ ਹੀ ਅੱਜ ਦਾ ਸਿਰਫ ਡੇਢ ਲੱਖ ਰੁਪਈਆ ਮੁੱਲ ਕੀਤਾ।
ਹਾਂਜੀ, ਮਨ ਟੌਪ ਕਲਾਸ ਦੇ ਵੀਰੇ, ਸਿਰ ਤੋਂ ਲੈ ਕੇ ਵੀਰ ਪੈਰਾਂ ਤੱਕ ਵੀਰੇ ਦੀ।
ਮੈਂ ਕਿਹਾ ਵੱਡੇ ਕੱਦ ਕਾਠ ਦੀ, ਵੱਡੀ ਬਾਡੀ ਦੀ,
ਵੀਰੇ ਮੈਂ ਨਾ ਵੀਰੇ ਉਹ ਮੈਂ ਲੈਣੀ ਆ ਜਿਹੜੀ ਸਾਡੇ ਕੋਲ ਗਈ, ਦੁਬਾਰੇ ਫੇਰ ਮੈਂ ਵਾਪਸ ਲੈ ਲਈਏ ਵੀਰੇ।
ਪੂਛ ਚੁੱਕਦੀ ਵੇਖੋ।
ਸੀਲ ਮੈਂ ਨਾ ਵੀਰੇ ਸੀਲ ਦਾ ਕੋਈ ਮੁੱਲ ਨਹੀਂ ਕੋਈ ਹੈਗਾ ਵੀਰੇ, ਜਿਹੜੀ ਗੱਲ ਕਰਨ ਵਾਲੀ ਵੀਰੇ ਦੀ। ਤੇ ਗਾੜੀ ਦੋ ਨੰਬਰ ਤੇ ਵੀਰੇ ਝੋਟੀ, ਇਹ ਸਾਡੇ ਫਾਰਮ ਤੇ ਵੀਰੇ ਵੇਚ ਕੇ ਗਈ, ਜਿਹੜੀ ਗੱਲ ਕਰਨ ਵਾਲੀ ਆ। ਇਹ ਤਾਜੀ ਵੀਰ ਆਪਾਂ ਘਰੋਂ ਵੇਚੀ ਆ ਸਾਢੇ ਛੇ ਲੱਖ ਦੀ। ਮੈਂ ਗੁਰਦਾਸਪੁਰ ਚੇਅਰਮੈਨ ਨੂੰ ਇਹਦੀ ਵੀਡੀਓ ਦਿਖਾਉਂਦੇ ਆ, ਸਾਰੇ ਦਿਖਾਈ ਵੀਡੀਓ।
ਇਹ ਇਹਦੇ ਹਾਥੀ ਦਾ ਬੱਚਾ ਹੀ ਆ ਕੇ।
ਹਾਂ, ਸਾਰੇ ਦਾ ਵੀਡੀਓ ਦਿਖਾਈ। ਇਹਦੇ ਤਾਜੀ ਦੀ ਬਾਈ ਵੀਡੀਓ ਵੀ ਆਪਾਂ ਫੁੱਲ ਪੂਰੀ ਵੀਡੀਓ ਦਿਖਾਵਾਂਗੇ ਜਿੱਦਣ ਸਾਡੇ ਫਾਰਮ ਤੋਂ ਨਿਕਲ ਗਈ ਤੇ ਅਠਾਈ ਕਿਲੋ ਵੀਰੇ ਝੋਟੀ ਦੁੱਧ ਕੱਢ ਕੇ ਗਈ, ਜਿਹੜੀ ਗੱਲ ਕਰਨ ਵਾਲੀ ਆ।
ਮੈਂ ਕਿਹਾ
ਵੇਖੋ ਵੀਰੇ, ਆ ਵੇ ਸਾਡੇ ਫਾਰਮ ਤੇ ਵੀਰ ਤਾਜੀ ਵੇਚ ਕੇ ਗਈ ਆ, ਆਪਾਂ ਸਾਰੀ ਇਹਦੀ ਵੀਡੀਓ ਦਿਖਾ ਸਕਦੇ ਹਾਂ ਵੀਰੇ। ਤੇ ਚੇਅਰਮੈਨ ਗੁਰਦਾਸਪੁਰ ਵਾਲੇ ਨੇ ਸਾਡੇ ਕੋਲ ਮੈਂ ਖਰੀਦ, ਇਹਨਾਂ ਨੇ ਚੇਅਰਮੈਨ ਸਾਹਿਬ ਨੇ ਸਾਡੇ ਕੋਲ ਲਈ, ਜਿਹੜੀ ਗੱਲ ਕਰਨ ਵਾਲੀ ਆ। ਇਹਦੀ ਪੂਰੀ ਵੀਡੀਓ ਸਾਡੇ ਕੋਲ ਹੈ, ਜੇ ਕਿਸੇ ਨੇ ਪੂਰੀ ਵੀਡੀਓ ਮੰਗਾਉਣੀ ਹੋਵੇ ਤੇ ਆਪਾਂ ਪੂਰੀ ਵੀਡੀਓ ਵੀ ਦੇ ਸਕਦੇ ਵੀਰ, ਜਿਹੜੀ ਗੱਲ ਕਰਨ ਵਾਲੀ ਹੈ। ਬੜੇ ਮਾਣ ਸਨਮਾਨ ਨਾਲ ਵੀਰ ਮੈਂ ਘਰੋਂ ਵੇਚੀ, ਜਿਹੜੀ ਜਿਹੜੀ ਗੱਲ ਕਰਨ ਵਾਲੀ ਹੈ।
ਠੀਕ ਜੇ ਵੀਰ ਜੀ।
ਤੇ ਆਹ ਵੇਖੋ ਤਾਜੀ ਦੀ ਵੀਡੀਓ, ਇਹ ਤਾਜੀ ਦੀ ਵੀਡੀਓ ਵੀਰ ਜੇ ਮੈਂ ਦੀ ਜਿਹੜੀ ਗੱਲ ਕਰਨ ਵਾਲੀ ਆ।
ਮੈਂ ਕਿਹਾ ਬਹੁਤ ਟੌਪ ਕਲਾਸ ਵੱਡੀ, ਏਡੇ ਏਡੇ ਹੀਰੇ ਤੁਹਾਨੂੰ ਕਿੱਥੋਂ ਲੱਭਣੇ ਆ।
ਮੈਂ ਨਾ ਵੀਰੇ ਦੱਸ ਦੇਣੀ, ਮਤਲਬ ਪ੍ਰਮਾਤਮਾ ਸੁੱਖ ਰੱਖੇ ਵੀਰੇ, ਮੈਂ ਤਾਂ ਕੋਈ ਮੁੱਲ ਨਹੀਂ ਹੈ ਜਿੱਦਣ ਸਾਡੇ ਕੋਲ ਪਹਿਲਾਂ ਮਤਲਬ ਵੇਖ ਕੇ ਗਈ, ਜਿਹੜੀ ਗੱਲ ਕਰਨ ਵਾਲੀ ਵੀਰੇ।
ਠੀਕ ਹੈ ਵੀਰ ਜੀ।
ਤੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਵੀਰੇ, ਜੇ ਇਹਦੇ ਚੱਡੇ ਵਾਲਾ ਲਾਈਏ ਵੀ ਨਾੜਾ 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 ਵੀ ਵੀਰੇ ਆਉਣਗੇ, ਜਿਹੜੀ ਜਿਹੜੀ ਗੱਲ ਕਰਨ ਵਾਲੀ ਵੀਰੇ।
ਨਾੜਾਂ ਵੇਖੋ, ਬਿਜਲੀ ਘਰ ਹੀ ਲੱਗਿਆ ਹੋਇਆ ਥੱਲੇ ਤੇ।
ਬਿਜਲੀ ਘਰ ਹੀ ਲੱਗਾ ਵੀਰੇ। ਤੇ ਜੇ ਚਲੋ ਉਹਨਾਂ ਭਾਈ ਉਹਨੇ ਕੋਈ ਮਤਲਬ ਵੀ ਬਾਹਰ ਚੱਲ ਜਾਣਾ ਤਾਂ ਕਰਕੇ ਦੇਤੀ ਵੀਰੇ। ਇੱਥੇ ਐਨੂੰ ਘੁਮਾਈ ਜਿੱਦਾਂ ਜਿੱਦਾਂ
ਗੇਠ ਗੇਠ ਤੇ ਆਉਣ ਨੂੰ ਥਣ, ਗੇਠ ਗੇਠ ਤੇ ਆਉਣ ਨੂੰ ਲੱਗਾ।
ਮੈਂ ਨਾ ਪੈਪ ਵੇ ਵੀਰ ਕਿੱਡੀ ਕਿੱਡੀ ਮੋਟੀ ਮੈਂ ਇਹਨੂੰ ਲੱਗੀ, ਜਿਹੜੀ ਗੱਲ ਕਰਨ ਵਾਲੀ ਵੀਰੇ। ਤੇ ਜੇ ਤੋਰ ਕੇ ਦਿਖਾਓ ਭਾਜੀ ਜਿਹੜੀ ਜਿਹੜੀ ਗੱਲ ਕਰ।
ਮੈਂ ਕਿਹਾ ਕੱਦ ਵੇਖੋ ਬਰਾਬਰ ਆਉਂਦੀ, ਤੁਹਾਡੇ ਤੋਂ ਉੱਚੀ ਮਾਸਾ ਜਾਊਗੀ ਗਿੱਠ।
ਮੈਂ ਨਾ ਵੀਰੇ ਪਰਮਾਤਮਾ ਤੋਂ ਜਦੋਂ ਹਰਿਆਣੇ ਚ ਮੈਂ ਲਈ ਨਾ ਵੀਰੇ, ਦੱਸ ਨਹੀਂ ਇੱਕ ਵਾਰੀ ਲਾਲਾ ਲਾ ਲਓ ਵੀ ਜੱਗਾ ਤੇ ਅੰਬਰਸਰ ਮੈਂ ਉੱਪੜ ਗਈ ਵੀਰ, ਜਿਹੜੀ ਗੱਲ ਕਰਨ ਵਾਲੀ ਹੈ।
ਮੈਂ ਕਿਹਾ ਕੱਦ ਕਾਠ ਦੀ ਵੱਡੀ, ਜਿਹਨੂੰ ਝੋਟੀ ਆਂਦੇ ਆ।
ਅੱਠ ਨੌ ਲੱਖ ਰੁਪਈਆ ਵੀਰ ਮੰਗਦੇ ਸੀ, ਜਿਹੜੀ ਗੱਲ ਕਰਨ ਵਾਲੀ ਹੈ ਮੈਂ ਦੱਸਦੀ ਹਾਂ। ਤੇ ਫਿਰ ਮੈਂ ਉੱਥੋਂ ਹਰਿਆਣੇ ਕੋਲ ਖਰੀਦੀ ਵੀਰ, ਮੈਂ ਜਾ ਕੇ ਦੇ
ਮੈਂ ਕਿਹਾ ਸਿਰ ਤੋਂ ਲੈ ਕੇ ਪੈਰਾਂ ਤੱਕ ਇਹ ਵੀ ਟੌਪ ਕਲਾਸ ਚੈਂਪੀਅਨ ਝੋਟੀ ਆ। ਏਡੇ ਏਡੇ ਹੀਰੇ ਤੁਹਾਨੂੰ ਜਗਦੀਪ ਡੇਅਰੀ ਫਾਰਮ।
ਵੇਖ ਵੀਰ, ਮੈਂ ਕੋ ਦੁੱਧ ਅੱਜ ਦੀ ਘੜੀ ਵਿੱਚ ਦੁੱਧ ਹੋਊਗਾ ਤੇ ਤੇਰਾਂ ਕਿਲੋ। ਵੇਖ ਵੀਰੇ, ਤੇਰਾਂ ਕਿਲੋ ਦੁੱਧ ਹੋਊਗਾ, ਪਰ ਇਹਨੂੰ ਡੇਢ ਮਹੀਨਾ ਗਾੜੀ ਗੱਭਣ ਵੀ ਹੋ ਗਿਆ, ਉਹਦੀ ਗਰੰਟੀ ਨਹੀਂ ਆਪਾਂ ਦੇ ਸਕਦੇ, ਨਿਕਲੇ ਨਾ ਨਿਕਲੇ, ਜਿਹੜੀ ਗੱਲ ਕਰਨ ਵਾਲੀ ਆ। ਤੇ ਹਾਂ, ਡੇਢ ਮਹੀਨਾ ਗਾੜੀ ਬਣੀ ਨੂੰ ਹੋ ਗਿਆ ਤੇ ਸੂਈ ਨੂੰ ਇਹਨੂੰ ਇਹਨੂੰ ਵੀਰੇ ਘੱਟੋ ਘੱਟ ਵੀ ਮੰਨ ਲਓ ਵੀ ਯਾਰ ਥੋੜੀ ਉਹਨਾਂ ਨੇ ਕੰਡੀਸ਼ਨ, ਇੱਕ ਸੂਆ ਪੀਤਾ, ਥੋੜੀ ਕੰਡੀਸ਼ਨ ਇਹਦੀ ਵਿਗੜ ਗਈ ਵੀਰੇ, ਮੰਨ ਲਓ ਵੀ ਮੰਨ ਲਓ ਪੂਰੀ ਸੇਵਾ ਨਹੀਂ ਮੈਂ ਦੀ ਕੀਤੀ ਗਈ।
ਤੇਰਾਂ ਕਿਲੋ ਦੁੱਧ,
ਤੇ ਅੱਜ ਦੀ ਕੀਮਤ ਦੇ ਵਿੱਚ ਇਹ ਵੀਰੇ ਆਪਾਂ ਨੱਬੇ ਹਜ਼ਾਰ ਦੀ ਮੈਂ ਦੇ ਦਾਂਗੇ ਤੇ ਨੱਬੇ ਆ ਮੇਰੇ ਇਕੱਲੇ ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਹਜ਼ਾਰ ਦੀ, ਸਿਰਫ ਨੱਬੇ ਹਜ਼ਾਰ ਦੀ।
ਇਹ ਵੇਖੋ ਵੀਰ ਭਰਾ ਦੇ ਕਿਹਦੇ ਕਰਮਾਂ 'ਚ ਹੁੰਦੀ ਗਿਫਟ, ਜਿਹੜੀ ਗੱਲ ਕਰਨ ਵਾਲੀ ਹੈ।
ਮੈਂ ਗਿਫਟ ਹੀ ਹੈ, ਇੱਕ ਹਿਸਾਬ ਦਾ ਤੋਹਫਾ ਹੀ ਆ, ਲੈ ਜਾਓ ਜਿਹਨੇ।
ਹਾਂਜੀ ਜੀ,
ਵੇਖੋ ਇੱਕ ਵਾਰੀ ਫੇਰ ਨਾੜਾਂ ਹੀ ਨਾੜਾਂ ਤੁਹਾਨੂੰ ਚੱਡੇ ਤੇ ਉਧਰ ਵੀ ਉਧਰ ਵੀ ਵੇਖਣ ਨੂੰ ਮਿਲਣਗੀਆਂ।
ਹਾਂਜੀ ਜੀ। ਬਾਕੀ ਵੀਰੇ ਸਭ ਤੋਂ ਪਹਿਲਾਂ ਲੈਣ ਤੋਂ ਪਹਿਲਾਂ ਇਹ ਵੀਰ ਭਰਾ ਨੇ ਜਿਹਦੀ ਵੀ ਇਹ ਮੱਝ ਖਰੀਦਣੀ ਆ, ਮੇਰੇ ਕੋਲ ਇਹਦੀ ਤਾਜੀ ਦੀ ਵੀਡੀਓ ਪਹਿਲਾਂ ਮੰਗਾ ਕੇ ਤਸੱਲੀ ਕਰਕੇ, ਇਹ ਵਾਕਈ ਵੀਰ ਮੈਂ ਸਾਡੇ ਫਾਰਮ ਤੋਂ ਮਤਲਬ ਇਹ ਸਾਢੇ ਛੇ ਸੱਤ ਲੱਖ ਦੀ ਰੇਂਜ ਸਾਡੇ ਕੋਲ ਵੇਚੀ ਗਈ ਸਾਡੇ ਫਾਰਮ ਤੋਂ ਵੀਰੇ।
ਮੈਂ ਕਿਹਾ ਵੱਡੇ ਕੱਦ ਕਾਠ ਦੀ, ਵੱਡੀ ਬਾਡੀ ਦੀ ਆ, ਚੈਂਪੀਅਨ, ਕਿਸੇ ਗੱਲੋਂ ਉਂਗਲ ਨਹੀਂ ਕਰਨ ਦਿੰਦੀ।
ਹਾਂ ਹਾਂਜੀ ਹਾਂਜੀ ਵੀਰ ਜੀ, ਹਾਂਜੀ ਜੀ, ਹਾਂਜੀ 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 ਵੀਰ ਜੀ,
ਸਾਰਾ ਹੀ ਮਾਲ ਟੌਪ ਕਲਾਸ। ਅੱਗੇ ਆ, ਆਪਾਂ ਅੱਜ ਸੱਤ ਅੱਠ ਝੋਟੀਆਂ ਵੇਚ ਚੁੱਕੇ ਆ ਟੌਪ ਕਲਾਸ, ਉਹ ਵੀ ਚੈਂਪੀਅਨ।
ਹਾਂਜੀ ਹਾਂਜੀ। ਬਾਕੀ ਆ ਵੀਰ ਮੈਂ ਤਾਂ ਇਹ ਵੀਰ ਭਰਾ ਨੇ ਆਪਣਾ ਇਹਦਾ ਇਹਦਾ ਮਤਲਬ ਸੌਦਾ ਮਤਲਬ ਚੱਲੀ ਜਾਂਦਾ, ਇਹਦਾ ਨਹੀਂ ਜਿਹੜੀ ਗੱਲ ਕਰਨ ਵਾਲੀ ਆ। ਇਹ ਤਿੰਨਾਂ ਮਹੀਨੇ ਦੀ ਗੱਭਣ ਹੈ, ਇਹਦੇ ਕੋਲ ਦੁੱਧ ਨੌ ਕਿਲੋ ਵੀਰ ਇਹ ਝੋਟੀ ਕੋਲ ਦੁੱਧ ਆ।
ਨੌ ਕਿਲੋ ਕੰਡੇ ਵਾਲਾ ਦੁੱਧ ਆ।
ਹਾਂ
ਇਹ ਵੀ ਟੌਪ ਕਲਾਸ ਚੈਂਪੀਅਨ ਝੋਟੀ, ਕੁੰਡਾ ਸਿੰਗ ਲੱਗਾ।
ਹਾਂਜੀ, ਇਹ ਇਹ ਦੇ ਦਾਂਗੇ ਜੱਸ ਨੂੰ ਵੀਰ ਪਝੱਤਰ ਹਜ਼ਾਰ ਦੀ ਦੇਣੀ ਆ, ਪਝੱਤਰ ਹਜ਼ਾਰ ਦੀ ਦੇਣੀ ਵੀਰ ਦੀ।
ਪਝੱਤਰ ਹਜ਼ਾਰ ਦੀ ਦੇਣੀ ਆ ਯੈਸ ਨੋ। ਵੈਸੇ ਇਹਦਾ ਸੌਦਾ ਚੱਲੀ ਜਾਂਦਾ।
ਹਾਂ, ਸੌਦਾ ਇਹਦਾ ਚੱਲੀ ਜਾਂਦਾ ਫੋਨ ਤੇ ਵੀਰੇ, ਜਿਹੜੀ ਜਿਹੜੀ ਗੱਲ ਕਰਨ ਵਾਲੀ ਵੀਰੇ ਜੀ।
ਇਹ ਵੀ ਵੱਡੇ ਕੱਦ ਕਾਠ ਦੀ, ਵੱਡੀ ਬਾਡੀ ਦੀ।
ਹਾਂਜੀ ਹਾਂਜੀ।
ਵੀਰ ਜੀ, ਇੱਕ ਵਾਰੀ ਐਡਰੈਸ ਬੋਲ ਦਿਓ।
ਐਡਰੈਸ ਵੀ ਜੀ ਜ਼ਿਲ੍ਹਾ ਗੁਰਦਾਸਪੁਰ ਜੇ ਤੇ ਨੇੜੇ ਫਤਿਹਗੜ੍ਹ ਚੂੜੀਆਂ ਪੰਜ ਛੇ ਕਿਲੋਮੀਟਰ ਪੈਂਦਾ ਜਿਹਦੀਆਂ। ਫੋਨ ਨੰਬਰ ਅਠਾਨਵੇਂ ਸੱਤ ਛੇ ਛੇ ਇੱਕ ਪੰਜ ਇੱਕ ਸਤਾਈ ਜੀ ਵੀਰ ਜੀ।
ਬਾਕੀ ਚੌਵੀ ਘੰਟੇ ਆਪਣੇ ਫਾਰਮ ਤੇ ਲੋਡ ਲੈਂਦਾ ਹੀ ਰਹਿੰਦਾ।
ਮੈਂ ਨਾ ਚੌਵੀ ਘੰਟੇ ਵੀਰੇ। ਸਭ ਤੋਂ ਖਾਸ ਤੇ ਇਹ ਵੀਰੇ, ਜੇ ਵੀਰ ਭਰਾ ਨੇ ਵੀ ਕੋਈ ਮੈਂਹ ਲੈਣੀ ਹੁੰਦੀ ਆ, ਸਾਡੇ ਕੋਲ ਤਾਜੀ ਦੀ ਵੀਡੀਓ ਮੰਗਾ ਕੇ ਫੇਰ ਤੋਕੜ ਦਾ ਸਾਡੇ ਨਾਲ ਸੌਦਾ ਕਰੇ ਵੀਰੇ। ਆਪਣੇ ਫਾਰਮ ਤੋਂ ਜਿਹੜੀ ਵੇਖ ਕੇ ਗਈ ਉਹ ਦੁਬਾਰੇ ਆਪਾਂ ਦੋਹਰੇ ਲੈਨੇ ਵੀਰੇ।
ਮੈਂ ਕਿਹਾ ਟੌਪ ਕਲਾਸ ਦੇ ਨਗੀਨੇ ਹੀ ਆਉਂਦੇ ਆਪਣੇ ਫਾਰਮ ਤੇ।
ਹਾਂ, ਉਹ ਇੱਕ ਝੋਟੀ ਫੜੇ ਤਾਂ ਵੀਰ, ਇੱਕ ਤਾਜੀ ਝੋਟੀ ਸਾਡੇ ਕੋਲ ਛੋਟੇ ਭਾ ਦੀ ਆਈ ਆ, ਬਾਹਲੀ ਚੰਗੀ ਦਾ ਦੀਆਂ, ਤਾਜੀ ਸੂਈ ਸਵਾਈ। ਜੇ ਵੀਰ ਭਰਾ ਨੇ ਕਿਤੇ ਲੈਣੀ ਹੋਵੇ ਤਾਂ ਦੀਆਂ ਤੇ ਆਓ ਦਿਖਾ ਦਿੰਦੇ ਵੀਰ ਜੀ, ਜਿਹੜੀ ਗੱਲ ਕਰਨੀ ਹੈ।
ਮੈਂ ਸਾਰਾ ਹੀ ਮਾਲ ਟੌਪ ਕਲਾਸ ਹੁੰਦਾ ਆਪਣੇ ਕੋਲ।
ਹਾਂਜੀ ਹਾਂਜੀ। ਇਹ ਵੀਰ ਸਾਡੇ ਇਹ ਕੋਈ ਗੱਲ ਨਹੀਂ, ਕੋਈ ਇਹ ਆ ਮਤਲਬ ਇਹ ਜੋੜਾ ਉਤਰਿਆ ਕਿ ਗੱਬਣ ਝੋਟੀ ਆਈ ਆ ਹਰਿਆਣੇ ਤੋਂ, ਜੋੜਾ ਅੱਜ ਹੀ ਆਇਆ ਵੀਰੇ ਦੀਆਂ। ਤੇ ਬਾਕੀ ਪਰਮਾਤਮਾ ਰੱਖੇ, ਮਤਲਬ ਵੀ ਦੁੱਧ ਦੀ ਕੋਈ ਚੌਦਾਂ ਕਿਲੋ ਹੋਊਗਾ ਵੀਰੇ ਝੋਟੀ ਕੋਲ ਦੀਆਂ।
ਮੈਂ ਕਿਹਾ ਚੈਂਪੀਅਨ, ਕੁੰਡਾ ਸਿੰਗ ਲੱਗਾ। ਮਗਰ ਕੀ ਵੀਰ ਜੀ ਇਹਦੇ?
ਮਗਰ ਕੱਟਾ ਜੇ ਐਨ ਤੋਰੇ ਵੀਰੇ।
ਮਗਰ ਕੱਟਾ ਇਹਦੇ।
ਹਾਂਜੀ ਹਾਂਜੀ
ਵੱਡੀ ਬਾਡੀ ਦੀ ਝੋਟੀ ਇਹ ਵੀ ਚੈਂਪੀਅਨ, ਕੁੰਡਾ ਸਿੰਗ ਲੱਗਾ।
ਹਾਂਜੀ ਹਾਂਜੀ। ਲੈ ਵੀਰ ਜੀ।
ਅਜੇ ਹੁਣੇ ਹੀ ਲੋਡ ਉਤਰਿਆ।
ਹਾਂ, ਇਹਦੇ ਨਾਲ ਇੱਕ ਗੱਬਣ ਮੈਂਹ ਆਈ ਵੀਰੇ, ਉਹ ਕੱਚੀ, ਉਹ ਦੂਜੀ ਵਾਰੀ ਪਾਵਾਂਗੇ ਨਾਲ ਦੀਆਂ। ਤੇ ਜੇ ਵੀਰ ਭਰਾ ਨੇ ਲੈਣੀ ਆ, ਇਹ ਆਪਾਂ ਦੇ ਦਾਂਗੇ ਵੀਰੇ ਇੱਕ ਲੱਖ ਚਾਲੀ ਹਜ਼ਾਰ ਦੀ ਦੇ ਦਾਂਗੇ ਤੇ ਚਾਲੀ ਹਜ਼ਾਰ ਦੀ ਦੇ ਦਾਂਗੇ, ਕੋਈ ਨਹੀਂ ਕਰ ਦਾਂਗੇ, ਹਜ਼ਾਰ ਦੋ ਹਜ਼ਾਰ ਦਾ ਵੀਰ ਮਾਨਤਾਨ ਕਰ ਦਾਂਗੇ ਜੀ, ਜਿਹੜੀ ਗੱਲ ਕਰਨ ਵਾਲੀ ਵੀਰੇ।
ਸਿਰਫ ਇੱਕ ਲੱਖ ਚਾਲੀ ਹਜ਼ਾਰ ਦੀ। ਬਾਕੀ ਮਾਨਤਾਨ ਵੀ ਕਰ ਦਾਂਗੇ ਹਜ਼ਾਰ ਖੰਡ ਦਾ। ਮੈਂ ਕਿਹਾ ਟੌਪ ਕਲਾਸ ਇਹ ਵੀ ਝੋਟੀ।
ਹਾਂ ਹਾਂਜੀ ਹਾਂਜੀ ਵੀਰ ਜੀ।
ਇੱਕ ਲੱਖ ਚਾਲੀ ਹਜ਼ਾਰ ਦੀ ਵੀਰ ਜੀ, ਚਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ, ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ। ਹਾਂਜੀ।
ਵੀਰ ਜੀ, ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਇੱਕ ਸਤਾਈ ਵੀਰ ਜੀ ਦੀ।
ਬਾਕੀ ਸਾਰੇ ਵੀਰ ਭਰਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।
ਲਾਈਕ ਤੇ ਕਮੈਂਟ ਜ਼ਰੂਰ ਵੀਰ, ਤੁਹਾਡਾ ਆਪਣਾ ਭਰਾ ਦਾ ਚੈਨਲ ਹੈ, ਇਹਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਵੀਰ ਜੀ।
ਧੰਨਵਾਦ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।